ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀਆਂ ਸੰਗਤ ਜੀਓ, ਮੈਂ ਸਭ ਤੋਂ ਪਹਿਲਾਂ ਵੀਰ ਕੁਲਵੰਤ ਸਿੰਘ ਨੂੰ, ਉਹਨਾਂ ਦੇ ਪਰਿਵਾਰ ਨੂੰ ਸੱਚੇ ਪਾਤਸ਼ਾਹ ਦੇ ਸਤਸੰਗ ਰਖਾਉਣ ਤੇ ਉਹਨਾਂ ਦੇ ਚਰਨ ਪਾਉਣ ਤੇ ਬਹੁਤ ਬਹੁਤ ਵਧਾਈ ਦਿੰਦਾ ਹਾਂ। ਆਓ, ਜੋ ਇਹ ਭਗਤਾਂ ਦਾ ਮਹਾਰਾਜ ਨੇ ਇਕੱਠ ਕੀਤਾ ਹੈ ਔਰ ਬੜਾ ਹੀ ਖੁਸ਼ੀਆਂ ਵਾਲਾ ਹੈ। ਹਰ ਭਗਤ ਸਾਰੇ ਮਿਲ ਕੇ ਪਰਮਾਤਮਾ ਦਾ ਜਸ ਗਾਨ ਕਰਦੇ ਆ ਔਰ ਸੱਚੇ ਪਾਤਸ਼ਾਹ ਨੇ ਹਰ ਭਗਤ ਬਾਰੇ ਮੈਂ ਇਹ ਬੀਰੋਵਾਲ ਵੀ ਦੱਸਿਆ ਸੀ ਕਿ ਉਹਨਾਂ ਨੇ ਆਪ ਹੀ ਉਸ ਦਾ ਵਿਆਖਿਆ ਕੀਤੀ ਹੋਈ ਹੈ ਕਿ ਹਰ ਭਗਤ ਹੁੰਦਾ ਕੌਣ ਹੈ। ਹਰ ਭਗਤ ਇੱਕ ਅਕਾਲ ਪੁਰਖ ਦਾ ਇਸ਼ਟ ਮੰਨਣ ਵਾਲਾ ਅਤੇ ਪਰਮਾਤਮਾ ਨੂੰ ਪ੍ਰਸਿੱਧ ਪ੍ਰਗਟ ਕਰਕੇ ਦਰਸ਼ਨ ਕਰਨ ਤੇ ਕਰਾਉਣ ਵਾਲੇ ਨੂੰ ਹਰ ਭਗਤ ਕਿਹਾ ਜਾਂਦਾ। ਸਮਾਜ, ਸੰਸਾਰ, ਰਾਜ ਦੇ ਹਰ ਪ੍ਰਕਾਰ ਦੇ ਦੁੱਖ ਕਸ਼ਟ ਬਰਦਾਸ਼ਤ ਕਰਕੇ ਵੀ ਸਿਦਕ ਭਰੋਸੇ ਤੋਂ ਨਹੀਂ ਡੋਲਦਾ, ਕਿਉਂਕਿ ਹਰ ਭਗਤ ਹੈ ਹੀ ਉਹ ਆ ਜੇ ਇਹ ਨਹੀਂ ਵੀ ਦੁੱਖ ਆ ਗਿਆ ਥੋੜਾ ਜਿਹਾ ਤੇ ਉਸੇ ਵੇਲੇ ਪਰਮਾਤਮਾ ਦੇ ਚਰਨਾਂ ਤੋਂ ਡੋਲ ਜਾਵੇ ਵੀ ਤੂੰ ਤੇ ਮੇਰਾ ਕੀਤਾ ਹੀ ਕੁਛ ਨਹੀਂ ਤੇ ਮੈਂ ਨਹੀਂ ਤੈਨੂੰ ਮੰਨਦਾ, ਕਿਉਂਕਿ ਸੰਸਾਰ ਦੇ ਵਿੱਚ ਦੁੱਖ ਕਸ਼ਟ ਜਿਹੜੇ ਉਹ ਸਾਰੇ ਆਉਣੇ ਹੀ ਆਉਣੇ ਆ, ਉਹ ਸਾਨੂੰ ਝੱਲਣੇ ਹੀ ਪੈਣੇ ਆ। ਪਰਮਾਤਮਾ ਮਿਹਰ ਕਰਦਾ ਹੈ ਤੇ ਉਹ ਸਾਨੂੰ ਸੂਲੀ ਤੋਂ ਸੂਲ ਕਰਕੇ ਸਾਰ ਦਿੰਦਾ ਉਹਦੇ ਵਿੱਚ। ਔਰ ਇਸੇ ਤਰ੍ਹਾਂ ਹੀ ਮੈਂ ਹਰ ਬਾਣੀ ਤੁਹਾਡੇ ਨਾਲ ਚੌਵੀ ਚੇਤ ਵੀਹ ਸੌ ਇੱਕੀ ਬਿਕਰਮੀ ਬੀਬੀ ਭਗਵੰਤੀ ਦੇ ਗ੍ਰਹਿ ਕਾਨਪੁਰ ਉੱਤਰ ਪ੍ਰਦੇਸ਼ ਦੇ ਵਿੱਚ ਹੋਈ ਹੈ। ਇਹ ਗ੍ਰੰਥ ਨੰਬਰ ਸੋਲਾਂ ਤੇ ਨੈਟ ਤੇ ਪੰਨਾ ਨੰਬਰ ਤਿੰਨ ਸੌ ਪੈਂਤੀ ਦੇ ਉੱਤੇ ਹੈ। ਆਓ ਬੜੇ ਪਿਆਰ ਨਾਲ ਆਪਨੇ ਸਰਵਣ ਕਰਨਾ। ਜਨ ਭਗਤ ਕਹੇ ਮੇਰਾ ਇਸ਼ਟ ਭਗਵਾਨ, ਦੂਜਾ ਦੇਵ ਨਾ ਕੋਏ ਮਨਾਈ। ਜਨ ਭਗਤ ਕੀ ਕਹਿ ਰਿਹਾ ਹੈ? ਪਰਮਾਤਮਾ ਮੇਰਾ ਜਿਹੜਾ ਇਸ਼ਟ ਆ ਉਹ ਇੱਕ ਭਗਵਾਨ ਹੈ ਔਰ ਇਸ ਤੋਂ ਇਲਾਵਾ ਹੋਰ ਮੈਂ ਦੇਵੀ ਦੇਵਤਿਆਂ ਨੂੰ ਨਹੀਂ ਮੰਨਦਾ। ਜੋ ਅੰਤਰ ਆਤਮ ਦੇਵੇ ਸੱਚ ਗਿਆਨ, ਬਿਨ ਅੱਖਰਾਂ ਕਰੇ ਪੜ੍ਹਾਈ ਹੈ। ਉਹ ਭਗਵਾਨ ਜਿਹੜਾ ਮੇਰੀ ਅੰਤਰਾਤਮਾ ਨੂੰ ਸੱਚਾ ਗਿਆਨ ਦਿੰਦਾ। ਨਿਰਮਲ ਦੀਆ ਜੋਤ ਜਗਾਏ ਮਹਾਨ, ਤੇਲ ਬਾਤੀ ਨਾ ਕੋਈ ਰਖਾਈ ਆ। ਨਿਰਮਲ ਦੀਆ ਜੋਤ ਕਿਹੜੀ ਜਿਹੜੀ ਜਗਾਉਂਦਾ ਹੈ ਸਾਡੀ ਆਤਮਕ ਆਤਮਾ ਦੇ ਉੱਤੇ, ਉੱਥੇ ਦੀਆ ਬਾਤੀ ਦੀ ਕੋਈ ਜ਼ਰੂਰਤ ਨਹੀਂ ਪੈਂਦੀ। ਅੰਮ੍ਰਿਤ ਰਸ ਪਿਆਏ ਜਾਮ, ਨਿਜਰ ਝਿਰਨਾ ਇੱਕ ਚਰਾਈਆ, ਕੂੜੀ ਕਿਰਿਆ ਮੇਟੇ ਸ਼ੈਤਾਨ, ਮਮਤਾ ਮੋਹ ਨਾ ਕੋਈ ਹਲਕਾਈਆ। ਉਹ ਭਗਵਾਨ ਆ ਮੇਰਾ ਇਸ਼ਟ ਜਿਹੜਾ ਸਾਡੇ ਵਿੱਚੋਂ ਕੂੜੀ ਕਿਰਿਆ ਨੂੰ ਮੇਟਦਾ ਹੈ ਔਰ ਮੋਹ ਮਮਤਾ ਦੇ ਵਿੱਚ ਨਹੀਂ ਹਲਕਾਉਂਦੀ। ਸੱਚ ਸੱਚ ਮੰਦਰ ਸੁਹਾਏ ਮਕਾਨ, ਘਰ ਘਰ ਵਿੱਚ ਸੋਭਾ ਪਾਈ ਆ। ਸਵਸ ਸਰੂਪੀ ਦਰਸ਼ਨ ਦੇਵੇ ਆਣ, ਸਤ ਸੁਆਮੀ ਨਜ਼ਰੀ ਆਈ ਆ। ਜਦੋਂ ਪਰਮਾਤਮਾ ਸਾਡੀ ਆਤਮਿਕ ਰੋਸ਼ਨੀ ਕਰ ਦਿੰਦਾ ਹੈ ਔਰ ਜਾਣਕਾਰੀ ਦੇ ਦਿੰਦਾ ਹੈ, ਸਾਡੇ ਵਿੱਚੋਂ ਕੂੜ ਵਿਕਾਰ, ਮਮਤਾ ਮੋਹ ਵਿਕਾਰ ਸਾਰੇ ਕਰ ਦਿੰਦਾ, ਤੇ ਪਰਮਾਤਮਾ ਸਵ ਸਰੂਪੀ ਸਾਨੂੰ ਦਰਸ਼ਨ ਜਿਹੜੇ ਉਹ ਦਿੰਦਾ ਹੈ। ਹਾਂਜੀ, ਇੱਕ ਮਿੰਟ ਮਾੜਾ ਜਿਹਾ। ਧੁਨ ਸ਼ਬਦ ਸੁਣਾਏ ਨਾਦ ਧੁਨਕਾਨ, ਅਨਹਦ ਰਾਗੀ ਰਾਗ ਲਾਈ ਆ। ਹੁਣ ਅਨਹਦ ਰਾਗੀ ਜਿਹੜਾ ਵਾ, ਜਿਹੜਾ ਬਿਨਾਂ ਧੁਨਾਂ ਤੋਂ ਚੱਲਦਾ, ਜਿਹੜਾ ਆਤਮਿਕ ਰਾਗ ਹੁੰਦਾ ਸਾਡੇ, ਉਹ ਅੰਦਰੇ ਚੱਲਦਾ ਰਹਿੰਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦਰ ਦੇਵੇ ਮਾਣ ਵਡਿਆਈ। ਔਰ ਦਰ ਦੇ ਉੱਤੇ ਮਾਣ ਵਡਿਆਈ ਕਿਹਨਾਂ ਨੂੰ ਦਿੰਦਾ? ਜਿਨ੍ਹਾਂ ਦੇ ਵਿੱਚੋਂ ਕੂੜ ਵਿਕਾਰ ਸ਼ੈਤਾਨ ਸਾਰੇ ਸਾਰੇ ਉਹਦੇ ਕੱਢ ਦਿੰਦਾ, ਫਿਰ ਉਹ ਪ੍ਰਮਾਤਮਾ ਆਪਣੇ ਭਗਤਾਂ ਨੂੰ ਵਡਿਆਈ ਦਿੰਦਾ। ਹੁਣ ਇਹ ਭਗਤ ਨੇ ਪ੍ਰਮਾਤਮਾ ਦੇ ਅੱਗੇ ਆਪਣੀ ਜਿਹੜੀ ਉਹ ਪ੍ਰਾਰਥਨਾ ਕੀਤੀ ਹੈ। ਹੁਣ ਭਗਵਾਨ ਜਿਹੜਾ ਉਹ ਭਗਤਾਂ ਨੂੰ ਕੀ ਕਹਿ ਰਿਹਾ? ਆਓ ਬੜੇ ਪਿਆਰ ਨਾਲ ਸੁਣਨਾ ਆਪਨੇ। ਸ਼੍ਰੀ ਭਗਵਾਨ ਕਹੇ ਮੇਰਾ ਭਗਤ ਪਿਆਰ, ਲੱਖ ਚੁਰਾਸੀ ਸਮਝ ਕਿਸੇ ਨਾ ਆਈ। ਸ਼੍ਰੀ ਭਗਵਾਨ ਕੀ ਕਹਿੰਦਾ? ਮੇਰਾ ਭਗਤਾਂ ਦੇ ਨਾਲ ਹੀ ਪਿਆਰ ਹੁੰਦਾ। ਜੁਗ ਚੌਂਕੜੀ ਪਾਵਾਂ ਸਾਰ, ਨਿਤ ਨਮਿਤ ਵੇਖ ਵਿਖਾਈਆ। ਮੈਂ ਸਾਰੇ ਯੁੱਗਾਂ ਦੇ ਵਿੱਚ ਹੀ ਉਹਦੀ ਸਾਰ ਪਾਉਣਾ ਆਪਣੇ ਭਗਤਾਂ ਦੀ, ਔਰ ਜੁਗੋ ਜੁਗ ਹੀ ਉਹਨਾਂ ਨੂੰ ਵੇਖਦਾ ਆ ਰਿਹਾ। ਸਾਚੀ ਸਿੱਖਿਆ ਇੱਕ ਸਖਾਲ, ਧੁਰ ਦਾ ਨਾਮ ਕਰਾਂ ਪੜ੍ਹਾਈ ਆ। ਆਹ ਸਿੱਖਿਆ ਭਗਵਾਨ ਦਿੰਦਾ, ਕਿਉਂਕਿ ਉਹਨਾਂ ਨੂੰ ਧੁਰ ਦਾ ਨਾਮ ਦੇ ਦਿੰਦਾ ਔਰ ਨਾਮ ਦੇ ਨਾਲ ਆਪਣੇ ਬੰਨ ਦਿੰਦਾ, ਲਾ ਦਿੰਦਾ।
ਦੀਨਾ ਦੀਨਾ ਬੰਧਪ ਹੋ ਕੇ ਦੀਨ ਦਿਆਲ, ਦਰ ਘਰ ਸਾਚਾ ਵੇਖ ਵਿਖਾਈਆ, ਤ੍ਰੈ ਗੁਣ ਮਾਇਆ ਤੋੜ ਜੰਜਾਲ, ਜਾਗਰਤ ਜੋਤ ਕਰਾਂ ਰੁਸ਼ਨਾਈਆ। ਕਿਉਂਕਿ ਪ੍ਰਮਾਤਮਾ ਆਪਣੇ ਭਗਤਾਂ ਦੀ ਜਿਹੜੀ ਹੈ ਨਾ ਉਹ ਤ੍ਰੈ ਗੁਣ ਮਾਇਆ ਦਾ ਜਾਲ ਜਿਹੜਾ ਉਹ ਤੋੜਦਾ। ਤ੍ਰੈ ਗੁਣ ਮਾਇਆ ਦੇ ਵਿੱਚ ਆ ਜਾਂਦੇ ਆ, ਸਤੋ ਗੁਣ ਆ ਜਾਂਦੇ ਆ, ਰਜੋ ਗੁਣ ਆ ਜਾਂਦੇ ਤੇ ਤਮੋ ਗੁਣ। ਸਤੋ ਨੂੰ ਆਪਣੇ ਅੰਦਰ ਅਪਣਾਉਣਾ ਹੈ, ਰਜੋ ਨੂੰ ਲੈਣਾ ਹੈ, ਲੇਕਿਨ ਤਮੋ ਨੂੰ ਜਿਹੜਾ ਆਪਣੇ ਕੋਲੋਂ ਦੂਰ ਰੱਖਣਾ। ਇਹ ਸੱਚੇ ਪਾਤਸ਼ਾਹੀ ਦਾ ਹੁਕਮ ਹੀ ਹੈ ਕਿ ਤਮੋ ਗੁਣ ਨੂੰ ਆਪਣੇ ਤੋਂ ਥੋੜਾ ਚੂਰ ਰੱਖਣਾ, ਕਿਉਂਕਿ ਜੇ ਤਮੋ ਗੁਣ ਸਾਡੇ ਵਿੱਚ ਜ਼ਿਆਦਾ ਆ ਜਾਏਗਾ ਤੇ ਅਸੀਂ ਸੰਸਾਰੀ ਦੁਨਿਆਵੀ ਵਿਕਾਰਾਂ ਦੇ ਵਿੱਚ ਹੀ ਉਲਝ ਕੇ ਰਹਿ ਜਾਵਾਂਗੇ। ਤ੍ਰੈ ਗੁਣ ਮਾਇਆ ਤੋੜ ਜੰਜਾਲ, ਜਾਗਰਤ ਜੋਤ ਕਰਾਂ ਰੁਸ਼ਨਾਈਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਹਰ ਜਨ ਸਾਚੇ ਲੈ ਤਰਾਈਆ। ਫਿਰ ਜਦੋਂ ਤ੍ਰੈ ਗੁਣ ਮਾਇਆ ਦਾ ਜਾਲ ਖਤਮ ਹੋ ਜਾਏਗਾ, ਟੁੱਟ ਜਾਏਗਾ, ਤੇ ਉਹ ਭਗਤ ਜਿਹੜਾ ਉਹ ਸੱਚਾ ਹੋਣਾ ਤੇ ਸੱਚਿਆਂ ਨੂੰ ਉਹਨੇ ਆਪ ਤਾਰਨਾ। ਜਨ ਭਗਤ ਕਹੇ, ਇਹ ਸਾਰੇ ਕੁਐਸਚਨ ਜਨ ਭਗਤ ਭਗਵਾਨ ਦੇ ਅੱਗੇ ਕਰ ਰਹੇ ਤੇ ਭਗਵਾਨ ਆਪਣੇ ਭਗਤਾਂ ਦੇ ਨਾਲ ਕਰ ਰਿਹਾ। ਜਨ ਭਗਤ ਕਹੇ ਮੇਰਾ ਭਗਵੰਤ, ਬਿਨ ਭਗਵਨ ਦੂਜਾ ਨਜ਼ਰ ਕੋਇ ਨਾ ਆਈਆ। ਭਗਤ ਇਹ ਕਹਿ ਰਿਹਾ ਹੈ, ਭਗਵਾਨ ਭਗਵਾਨ ਮੈਨੂੰ ਤੇਰੇ ਤੋਂ ਇਲਾਵਾ ਹੋਰ ਕੋਈ ਦੂਜਾ ਨਜ਼ਰ ਨਹੀਂ ਆਉਂਦਾ, ਮੇਰੀ ਓਟ ਜਿਹੜੀ ਆ ਉਹ ਹਮੇਸ਼ਾ ਭਗਵਾਨ ਤੇਰੇ ਹੀ ਚਰਨਾਂ ਵਿੱਚ ਹੈ। ਆਤਮ ਪਰਮਾਤਮ ਸਤ ਸਤਵਾਦੀ ਧੁਰ ਦਾ ਕੰਤ, ਨਰ ਹਰ ਨਰੈਣ ਇੱਕੋ ਇੱਕ ਅਖਵਾਈ। ਕਿਉਂਕਿ ਪਰਮਾਤਮਾ ਇੱਕੋ ਹੀ ਆ ਔਰ ਉਹ ਨਰ ਨਰੈਣ ਇੱਕੋ ਹੀ ਆ। ਜੁਗ ਚੌਕੜੀ ਲੱਖ ਚੁਰਾਸੀ ਜੀਵ ਜੰਤ ਬਣਾਏ ਬਣਨ ਬਣਾਏ ਬਣਤ, ਸਾਧ ਸੰਤ ਦੈ ਸਮਝਾਈਆ। ਕਿਉਂਕਿ ਉਹ ਜੁਗ ਚੌਕੜੀ ਦੇ ਵਿੱਚ ਚੁਰਾਸੀ ਲੱਖ ਜੀਵਾਂ ਦੇ ਵਿੱਚ ਕੀ ਆ, ਸਾਧ ਸੰਤ ਪੈਗੰਬਰ ਫਕੀਰ ਬਣਾਉਂਦਾ ਹੈ, ਬਣਾ ਕੇ ਭੇਜਦਾ ਸੰਸਾਰ ਦੇ ਵਿੱਚ, ਸੰਸਾਰ ਨੂੰ ਸਾਰੇ ਨੂੰ ਆਪਣਾ ਮਾਰਗ ਦਿੰਦਾ ਹੈ। ਬੋਧ ਅਗਾਧ ਸ਼ਬਦ ਅਨਾਦ, ਮਹਿਮਾ ਸੁਣਾਏ ਅਗਣਤ, ਖਾਣੀ ਬਾਣੀ ਆਪਣਾ ਰਾਗ ਅਲਾਹੀਆ, ਕੂੜੀ ਕਿਰਿਆ ਮਾਇਆ ਮਮਤਾ, ਗੜ ਤੋੜੇ ਹਉਮੈ ਹੰਗਤ, ਸੱਚ ਸੁੱਚ ਇੱਕ ਵਿਖਾਈ। ਕਿਉਂਕਿ ਇੱਥੇ ਭਗਤਾਂ ਦੇ ਪ੍ਰਮਾਤਮਾ ਜਦ ਉਹਨਾਂ ਦੇ ਵਿੱਚੋਂ ਕੂੜੀ ਕਿਰਿਆ ਤੇ ਗੜ ਹਉਮੈ ਹੰਗਤ ਦਾ ਤੋੜਦਾ ਹੈ ਤੇ ਉਹ ਭਗਵਾਨ ਦੇ ਚਰਨਾਂ ਦੇ ਉੱਤੇ ਨਾਲ ਤਾਂ ਹੀ ਲੱਗਦੇ ਆ, ਨਹੀਂ ਤੇ ਸੰਸਾਰਕ ਕਿਰਿਆਵਾਂ ਦੇ ਵਿੱਚ ਹੀ ਡੁੱਬੇ ਰਹਿੰਦੇ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਇੱਥੇ ਉੱਥੇ ਹੋਏ ਸਹਾਈ। ਸ਼੍ਰੀ ਭਗਵਾਨ ਕਹੇ, ਹੁਣ ਸ਼੍ਰੀ ਭਗਵਾਨ ਕੀ ਕਹਿ ਰਿਹਾ? ਮੇਰਾ ਭਗਤ ਸੱਜਣ ਦੋ ਜਹਾਨਾਂ ਵਿੱਚੋਂ ਇੱਕੋ ਨਜ਼ਰੀ ਆਈ। ਸ਼੍ਰੀ ਭਗਵਾਨ ਕੀ ਕਹਿੰਦਾ ਕਿ ਮੇਰਾ ਭਗਤ ਦੇ ਨਾਲ ਹੀ ਮਿੱਤਰਤਾ ਹੈ, ਉਹੀ ਮੇਰਾ ਸੱਜਣ ਹੈ ਤੇ ਮੈਨੂੰ ਦੋ ਜਹਾਨਾਂ ਦੇ ਵਿੱਚੋਂ ਨਜ਼ਰ ਵੀ ਉਹੀ ਆਉਂਦਾ।
ਚਰਨ ਧੂੜੀ ਕਰੇ ਸਾਚਾ ਮਜਨ, ਸੱਚ ਸਰੋਵਰ ਇੱਕੋ ਨਹਾ ਨਹਾ ਖੁਸ਼ੀ ਰਖਾਇਂਦਾ। ਕਿਉਂਕਿ ਜਿਹੜਾ ਭਗਤ ਆ ਉਹ ਚਰਨਾਂ ਦੀ ਧੂੜ ਦੇ ਵਿੱਚ ਹੀ ਆਪਣੀ ਮਜਨ ਕਰਦਾ, ਤੇ ਸੱਚ ਸਰੋਵਰ ਕਿਹੜਾ ਉਹ ਆ ਸਾਡਾ ਆਤਮਕ, ਬਾਹਰ ਵਾਲਾ ਨਹੀਂ। ਔਰ ਉਹਦੇ ਵਿੱਚ ਇਸ਼ਨਾਨ ਕਰਦਾ ਤੇ ਫਿਰ ਸਾਡੀ ਸਾਰੀ ਜਿਹੜੀ ਦੁਰਮਤ ਮੈਲ ਆ ਉਹ ਧੋਤੀ ਜਾਂਦੀ ਹੈ। ਦੁਰਮਤ ਮੈਲ ਧੋਤੀ ਜਾਂਦੀ ਹੈ ਤੇ ਫਿਰ ਅਸੀਂ ਸਤਿਗੁਰ ਦੇ ਚਰਨਾਂ ਦੇ ਨਾਲ ਜੁੜ ਜਾਂਦੇ ਹਾਂ। ਅੱਠੇ ਦਿਵਸ ਰੈਣ ਅੱਠੇ ਪਹਿਰ ਰਹੇ ਮਗਨ, ਅੰਤਰਾਤਮ ਸੱਚ ਧਿਆਨ ਲਗਾਏਂਦਾ। ਅੰਦਰ ਵੜ ਕੇ ਕਾਇਆ ਪੌੜੇ ਚੜ੍ਹ ਕੇ ਸੱਚ ਦਵਾਰਿਓਂ ਮੈਨੂੰ ਆਵੇ ਸੱਦਣ। ਉੱਚੀ ਕੂਕ ਕੂਕ ਸਾਚਾ ਨਾਮ ਅਲਾਏਂਦਾ। ਕਿਉਂ ਸੱਚ ਦੁਆਰੇ ਕਿੱਦਾਂ ਵੜਨਾ ਉਹਨੇ? ਇੱਥੇ ਨੌ ਦੁਆਰਿਆਂ ਤੋਂ ਉੱਪਰ ਉੱਠ ਕੇ ਦਸਮ ਦਵਾਰ ਦੇ ਵਿੱਚ, ਜਦੋਂ ਉਹ ਦਸਮ ਦਵਾਰ ਦੇ ਵਿੱਚ ਉੱਤੇ ਪਹੁੰਚ ਕੇ ਉਹਦਾ ਪਰਮਾਤਮਾ ਦਾ ਨਾਮ ਲੈਂਦਾ ਤੇ ਮੇਲ ਉਹਦਾ ਫੇਰ ਹੀ ਉਹਦੇ ਨਾਲ ਹੁੰਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ, ਜਨ ਭਗਤਾਂ ਸੰਗ ਸਮਝਾਏਗਾ। ਜਨ ਭਗਤ ਕਹੇ, ਜਨ ਭਗਤ ਕੀ ਕਹਿੰਦਾ ਹੁਣ? ਮੇਰਾ ਠਾਕੁਰ ਸੁਆਮੀ ਪੁਰਖ ਅਕਾਲ ਇੱਕੋ ਨਜ਼ਰੀ ਆਈ ਆ। ਕਿਉਂਕਿ ਅਕਾਲ ਪੁਰਖ ਆ, ਭਗਵਾਨ ਆ, ਉਹ ਇੱਕੋ ਹੀ ਆ, ਜਿਹੜਾ ਆਦਿ ਜੁਗਾਦਿ ਹਮੇਸ਼ਾ ਹੀ ਰਹਿਣ ਵਾਲੀ ਪਾਵਰ ਹੈ। ਲੱਖ ਚੁਰਾਸੀ ਘਟ ਘਟ ਹੋਏ ਅੰਤਰਜਾਮੀ, ਵੇਖਣ ਹਾਰਾ ਥਾਉ ਥਾਈ। ਕਿਉਂਕਿ ਉਹ ਸਾਨੂੰ ਕੱਲਿਆਂ ਨੂੰ ਨਹੀਂ ਦੇਖਦਾ, ਲੱਖ ਚੁਰਾਸੀ ਨੂੰ ਹੀ ਜਗ੍ਹਾ ਜਗ੍ਹਾ ਤੇ ਵੇਖ ਰਿਹਾ, ਔਰ ਉਹ ਅੰਤਰਜਾਮੀ ਹੈ। ਸਭ ਕੁਝ ਅਸੀਂ ਉਸ ਕੋਲੋਂ ਕੁਝ ਵੀ ਛੁਪਾ ਨਹੀਂ ਸਕਦੇ, ਕਿਉਂਕਿ ਜਿੱਥੇ ਅਸੀਂ ਅਰਦਾਸ ਕਰਦੇ ਹਾਂ ਪਰਮਾਤਮਾ ਉੱਥੇ ਹੈ, ਤੇ ਜਿੱਥੇ ਅਸੀਂ ਗੁਨਾਹ ਕਰਦੇ ਹਾਂ ਉੱਥੇ ਵੀ ਹੈਗਾ, ਔਰ ਉਹ ਸਾਡੀਆਂ ਅੰਤਰ ਦੀਆਂ ਜਾਣਨ ਵਾਲਾ। ਲੱਖ ਚੁਰਾਸੀ ਘਟ ਘਟ ਹੋਏ ਅੰਤਰਜਾਮੀ, ਵੇਖਣ ਹਾਰਾ ਥਾਂ ਥਾਈਆਂ। ਸ਼ਬਦੀ ਸ਼ਬਦ ਜੋ ਗਾਏ ਅਗੰਮੀ ਬਾਣੀ। ਧੁਰ ਸੰਦੇਸ਼ਾ ਇੱਕ ਸੁਣਾਈਆ, ਸੰਤ ਸਹੇਲਾ ਗੁਰੂ ਗੁਰ ਚੇਲਾ, ਭੇਵ ਖਲਾਏ ਪਦ ਨਿਰਬਾਣੀ, ਘਰ ਸਾਚਾ ਇੱਕ ਵਿਖਾਈ। ਸੱਚਾ ਘਰ ਕਿਹੜਾ? ਇੱਕੋ ਹੀ ਆ, ਪਰਮਾਤਮਾ ਇੱਕੋ ਹੀ ਆ। ਇਹ ਨਹੀਂ ਹੈ ਕਿਉਂਕਿ ਮਹਾਰਾਜ ਨੇ ਲਿਖਾਇਆ ਵਾ, ਹਿੰਦੂ ਮੁਸਲਮ ਸਿੱਖ ਈਸਾਈ ਸਾਰੇ ਕਰੋ ਪ੍ਰੀਤੀ, ਪ੍ਰੀਤਮ ਸਭ ਦਾ ਧੁਰ ਦਾ ਇੱਕੋ ਹੀ ਮਾਈ ਹੈ। ਜੇ ਧਰਮਾਂ ਦੇ ਨਾਂ ਤੇ ਡਿਫਰੈਂਸਸ ਕ੍ਰੀਏਟ ਕੀਤੇ ਆ, ਉਹ ਤਾਂ ਸਾਡੇ ਆਪਣੇ ਮੋਮਨ ਨੇ ਕੀਤੇ। ਜਿੱਥੇ ਜਿੱਥੇ ਗੁਰੂ ਪੀਰ ਪੈਗੰਬਰ ਅਵਤਾਰ ਆਉਂਦੇ ਰਹੇ, ਉੱਥੇ ਉੱਥੇ ਹੀ ਧਰਮ ਖੜੇ ਹੁੰਦੇ ਰਹੇ, ਲੇਕਿਨ ਅਕਾਲ ਪੁਰਖ ਪਰਮਾਤਮਾ ਉਹ ਇੱਕੋ ਹੀ ਹੈ ਸਾਰਾ।
ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਿਰ ਆਪਣਾ ਹੱਥ ਟਿਕਾਈਆ। ਸ਼੍ਰੀ ਭਗਵੰਤ ਕਹੇ, ਭਗਵਾਨ ਕੀ ਕਹਿੰਦਾ? ਸ਼੍ਰੀ ਭਗਵੰਤ ਕਹੇ ਮੇਰਾ ਭਗਤਨ ਸੰਗ, ਸਾਥੀ ਦੋ ਜਹਾਨ ਨਜ਼ਰੀ ਆਏਗਾ। ਭਗਵਾਨ ਕੀ ਕਹਿੰਦਾ? ਮੇਰਾ ਸੰਗ ਜਿਹੜਾ ਉਹ ਭਗਤਾਂ ਦੇ ਨਾਲ ਹੀ ਆ, ਔਰ ਮੇਰਾ ਸਾਥ ਵੀ ਦੋ ਜਹਾਨ ਇੱਥੇ ਵੀ ਤੇ ਉੱਥੇ ਉਹਨਾਂ ਦੇ ਨਾਲ ਹੀ ਰਹਿੰਦਾ। ਜਿਸ ਅੰਦਰ ਮੈਨੂੰ ਮਿਲੇ ਆਨੰਦ, ਘਰ ਵਿੱਚ ਘਰ ਬਹਿ ਖੁਸ਼ੀ ਮਨਾਏਗਾ। ਕਿਉਂਕਿ ਉਹਨੂੰ ਆਨੰਦ ਕਿੱਥੇ ਮਿਲ ਰਿਹਾ? ਭਗਤਾਂ ਦੇ ਅੰਦਰ। ਜਿਹੜੇ ਭਗਤ ਆ ਉਹਦੇ ਜਿਹੜੇ ਉਹ ਅਗਰ ਉਹ ਸਾਫ਼ ਸੁਥਰੇ ਆ, ਵਿਕਾਰਾਂ ਤੋਂ ਬਾਹਰ ਆ ਸਾਰਾ ਕੁਛ, ਤੇ ਪਰਮਾਤਮਾ ਨੂੰ ਉੱਥੇ ਹੀ ਬੈਠ ਕੇ ਆਨੰਦ ਮਿਲਦਾ। ਆਪਣਾ ਨੂਰੀ ਜੋਤ ਚੜਾ ਚੰਦ, ਸਾਚਾ ਨੂਰ ਇੱਕ ਰੁਸ਼ਨਾਏ ਦਾ, ਸਤ ਸਤਵਾਦੀ ਗਾ ਛੰਦ, ਸੋਲਾ ਢੋਲਾ ਰਾਗ ਅਲਾਹੇ ਦਾ, ਆਸਾ ਮਨਸ਼ਾ ਮੇਰੀ ਪੂਰੀ ਕਰੇ ਮੰਗ, ਹਰ ਜਨ ਆਪਣਾ ਆਪ ਭੇਟ ਚੜਾਏਂਦਾ। ਜਿਸ ਮਿਲਿਆ ਸਦਾ ਸਦ ਪੈ ਠੰਡ, ਸੋ ਭਗਤ ਸਾਹਿਬ ਸਤਿਗੁਰ ਸੱਚੇ ਭਾਏਂਦਾ। ਆ ਭਗਤ ਨੂੰ ਪੈ ਚਾਹੀਦਾ ਜਿਹਨੂੰ ਮਿਲ ਕੇ ਪ੍ਰਮਾਤਮਾ ਵੀ ਕਹਿੰਦਾ ਕਿ ਮੈਨੂੰ ਵੀ ਠੰਡ ਪੈਂਦੀ, ਔਰ ਉਹੀ ਭਗਤ ਮੈਨੂੰ ਪਸੰਦ ਹੈ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਜਨ ਭਗਤਾਂ ਵੇਖ ਖੁਸ਼ੀ ਮਨਾਏਂਦਾ। ਤੇ ਪਰਮਾਤਮਾ ਵੀ ਸਾਨੂੰ ਵੇਖ ਕੇ ਸਾਰਿਆਂ ਨੂੰ ਖੁਸ਼ੀ ਮਨਾਉਂਦਾ। ਜਨ ਭਗਤ ਕਹੇ ਮੇਰਾ ਭਗਵਾਨ ਅਗੰਮ, ਅਗੋਚਰ ਵੱਡ ਵਡਿਆਈਆ, ਨਾ ਮਰੇ ਨਾ ਪੈ ਜੰਮ, ਮਾਤ ਗਰਭ ਨਾ ਫੇਰਾ ਪਾਈਆ। ਕਿਉਂਕਿ ਪਰਮਾਤਮਾ ਕਦੇ ਮਰਨ ਜੰਮਣ ਦੇ ਵਿੱਚ ਨਹੀਂ ਆਉਂਦਾ, ਕਿਉਂਕਿ ਮਰਨ ਜੰਮਣ ਦੇ ਵਿੱਚ ਜਿਹੜੇ ਸਾਡੇ ਸਰੀਰ ਆਉਂਦੇ ਨੇ, ਮਾਤ ਲੋਕ ਦੇ ਵਿੱਚ ਉਹ ਪ੍ਰਗਟਾਵਾ ਕਰਦਾ ਆਪਣਾ, ਔਰ ਪ੍ਰਗਟਾਵਾ ਕਰਕੇ ਹੀ ਮਾਤ ਲੋਕ ਦੇ ਵਿੱਚ ਸਾਰਿਆਂ ਨੂੰ ਸੇਧ ਦਿੰਦਾ। ਹਰਖ ਸੋਗ ਨਾ ਕੋਈ ਗਮ, ਚਿੰਤਾ ਚਿਖਾ ਨਾ ਕੋਈ ਜਲਾਈਆ, ਪਵਨ ਸਵਾਸ ਨਾ ਕੋਈ ਦਮ, ਨੇਤਰ ਨੀਰ ਨਾ ਕੋਈ ਵਹਾਈਆ। ਬ੍ਰਹਮੰਡ ਖੰਡ ਪੁਰੀ ਲੋ ਦੋ ਜਹਾਨ, ਜਾਣੇ ਆਪਣਾ ਕੰਮ, ਨੇ ਕਰਮੀ ਸਾਚਾ ਕਰਮ ਕਮਾਈਆ। ਕਿਉਂਕਿ ਪਰਮਾਤਮਾ ਬ੍ਰਹਮੰਡ ਖੰਡ ਪੁਰੀ ਲੋਹ ਆਕਾਸ਼ ਪਤਾਲ ਸਾਰਾ ਹੀ ਜਾਣਨਹਾਰ ਹੈ। ਲੱਖ ਚੁਰਾਸੀ ਜੀਵ ਜੰਤ ਆਪੇ ਘੜੇ ਲੈ ਭੰਨ, ਘੜਨ ਭੰਨਣ ਹਾਰ ਖੇਲ ਖਲਾਈ ਆ। ਜੇ ਲੱਖ ਚੁਰਾਸੀ ਜੀਵ ਆ, ਜੇ ਘਾੜਤ ਵੀ ਉਹਦੀ ਆ ਤੇ ਭੰਨਣਾ ਵੀ ਉਹਨੇ ਆ, ਔਰ ਪਾਲਣਹਾਰ ਵੀ ਉਹੀ ਆ।
ਵਸਤ ਅਮੋਲਕ ਨਾਮ ਨਿਧਾਨ ਦੇਵੇ ਧੰਨ, ਘਟ ਘਟ ਅੰਦਰ ਝੋਲੀ ਆਪ ਭਰਾਈ ਆ। ਕਿਉਂਕਿ ਜਿਹੜੀ ਵਸਤ ਅਮੋਲਕ ਕਿਹੜੀ ਆ? ਜਿਹੜੀ ਨਾਮ ਦੀ, ਜਿਸ ਦਾ ਅਸੀਂ ਕੋਈ ਮੁੱਲ ਨਹੀਂ ਪਾ ਸਕਦੇ, ਔਰ ਉਹ ਅਲਮੁੱਲੜੀ ਹੈ। ਉਹ ਮਿਲਦੀ ਕਿਹਦੇ ਕੋਲੋਂ? ਭਗਵਾਨ ਕੋਲੋਂ ਹੀ। ਰਵ ਸਸ ਚਮਕਾਵਣ ਹਾਰਾ ਚੰਨ, ਚਾਨਣੀ ਆਪਣੀ ਧਾਰ ਵਿਖਾਈ ਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਹਰ ਭਗਤ ਨਿਉ ਨਿਉ ਲਾਗੇ ਪਾਏ। ਕਿਉਂਕਿ ਪਰਮਾਤਮਾ ਤਾਂ ਹੀ ਮਿਲਦਾ ਜਦੋਂ ਅਸੀਂ ਆਪਣਾ ਉਹਦੇ ਅੱਗੇ ਸਾਰਾ ਕੁਝ ਆਤਮ ਸਮਰਪਣ ਕਰ ਦਿੰਦੇ ਹਾਂ। ਨਿਵਣ ਦਾ ਮਤਲਬ ਹੀ ਉਹਦੇ ਅੱਗੇ ਆ ਕਿ ਅਸੀਂ ਆਪਣੀ ਮੈਂ ਤੇ ਹੰਕਾਰ ਨੂੰ ਤਿਆਗਣਾ, ਤਾਂ ਕਿ ਤਿਆਗ ਕੇ ਆਪਣੇ ਆਪ ਨੂੰ ਉਹਦੇ ਚਰਨਾਂ ਦੇ ਉੱਤੇ ਸਮਰਪਿਤ ਕਰ ਦੇਣਾ, ਫਿਰ ਉਹ ਪ੍ਰਭੂ ਨੂੰ ਪਿਆਰਾ ਭਗਤ ਬਣ ਜਾਂਦਾ। ਸੋ ਹਰ ਸੰਗਤ ਜੀਓ, ਮੈਂ ਇੱਥੇ ਹੀ ਹਰ ਬਾਣੀ ਸਮਾਪਤ ਕਰਨ ਦੀ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਇਜਾਜ਼ਤ ਚਾਹੁੰਦਾ ਹਾਂ। ਜੇ ਕੋਈ ਅੱਖਰ ਵੱਧ ਘੱਟ ਪੜਿਆ ਗਿਆ ਹੋਵੇ, ਵਿਚਾਰ ਕਰਦਿਆਂ ਕੁਛ ਗਲਤ ਬੋਲਿਆ ਗਿਆ ਹੋਵੇ, ਤੇ ਮੈਂ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਖਿਮਾ ਮੰਗਦਾ ਹਾਂ। ਆਓ ਪੰਜ ਕਕਾਰਾਂ ਦਾ ਸਾਥ ਦਿਓ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।